ਕ ਜੀ ਆਮ ਆਦਮੀ ਪਾਰਟੀ ਦੇ ਹਲਕਾ ਰਾਜਸਾਸੀ ਤੋਂ ਇੰਚਾਰਜ ਮੈਡਮ ਸੋਨੀਆ ਮਾਨ ਨੂੰ ਸੋਸ਼ਲ ਮੀਡੀਆ ਰਾਹੀਂ ਕਿਸੇ ਵੱਲ ਅਨਨੋਨ ਬੰਦੇ ਵੱਲੋਂ ਗੋਲੀਆਂ ਮਾਰ ਕੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਸੀ ਉਸ ਸੰਬੰਧ ਵਿੱਚ ਸੋਸ਼ਲ ਮੀਡੀਆ ਹੈਂਡਲਰ ਉਹਨਾਂ ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ ਜਿਸ ਸੰਬੰਧੀ ਮਾਨਯੋਗ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ ਅੰਮ੍ਰਿਤਸਰ ਦੇ ਹਾਤੀ ਉਹਨਾਂ ਵੱਲੋਂ ਤੁਰੰਤ ਐਫਆਈਆਰ ਦਰਜ ਕਰਨ ਦਾ ਹੁਕਮ ਹੋਇਆ जिसते एफ आई आर नंबर अठर तीन सौ कवंजा दो और चार, बी तहत, केस कीता गया, और तुरंत इस केस की तफ्तीश अलग अलग यूनिटा राही टीम बना के शुरू कर दी गई दी इस पूरी टीम हैड कर रहे थे मान योग श्री आदित्य वारीअर एसपीडी डी ਉਨ੍ਹਾਂ ਦੀ ਰਹਿਮਾਈ ਹੈਡ ਅਲੱਗ-ਅਲੱਗ ਟੀਮਾਂ ਨੇ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਇਸ ਨੂੰ ਟੈਸਟ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆ ਪੰਜ-ਸੱਤ ਆਈਡੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਹਾ ਸੀ ਉਹਨੂੰ ਆਈਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਸ਼ੋਕਟ ਸੀਗਾ ਇਹ ਥਾਣਾ ਪਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਪਿੰਡੀ ਸੈਦਾਂ ਉੱਥੋਂ ਦਾ ਇਹ ਉਹ ਸਾਰੇ ਕਾਰਨਾਂ ਨੂੰ ਹਲੇ ਗਹਿਰਾਈ ਨਾਲ ਤਫ਼ਤੀਸ਼ ਕਰਕੇ ਔਰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਇੱਥੇ ਹਿੱਸਾ ਬਣ ਗਿਆ ਹੈ ਜਾਂ ਉਹਦਾ ਹਿੱਸਾ ਹੀ ਆ। ਉਹ ਤਫ਼ਤੀਸ਼ ਦਾ ਮੈਟਰ ਹੈ ਜੀ ਹਲੇ ਹਲੇ ਤੇ ਅਰੈਸਟ ਕੀਤੀ ਗਈ ਹੈ ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫ਼ਤੀਸ਼ ਦੇ ਵਿੱਚ ਜਿੰਦਾ ਜਿੰਦਾ ਹੱਥ ਆਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਇਹ ਸਾਰੀਆਂ ਚੀਜ਼ਾਂ ਤਫ਼ਤੀਸ਼ ਦੇ ਵਿੱਚ ਆਣ ਗਈਆਂ ਜੀ ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ ਅਲੱਗ-ਅਲੱਗ ਨਾਵਾਂ ਦੀਆਂ ਮੰਛਾ ਕੀ ਲੱਗਦੀ ਮੰਛਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ ਇਹ ਵੀਏ ਫਸਟ ইয়ার ਦੇ ਵਿੱਚ ਪੜਦਾ ਵਾ ਪ੍ਰਵੋਕ ਹੋ ਕੇ ਜੋ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹਨੇ ਤੈਸ ਦੇ ਵਿੱਚ ਆਕ ਦਿੱਤਾ ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ ਕਿਉਂਕਿ ਇਹ ਮਾਮਲਾ ਥੋੜਾ ਸੀਰੀਅਸ ਆ ਇਹਦਾ ਹਰੇਕ ਐਂਗਲ ਹਾਲੇ ਕੋਖਣਾ ਜ਼ਰੂਰੀ ਉਮਰ ਕਿੰਨੀ ਜਨ ਉਮਰ ਦਾ ਹੈ ਉਮਰ ਇਹਦੀ ਬੀਏ ਫਸਟ ਇਅਰ ਦੇ ਵਿੱਚ ਪੜਦਾ ਜੀ ਇਹ ਤਾਂ ਕੁੜੀ ਨਾਂ ਦੇ ਬਣਾਈਆਂ ਗਈਆਂ ਵਾ ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ ਅਲੱਗ-ਅਲੱਗ ਆਈਡੀਜ਼ ਦਾ ਇਹਨੇ ਆਪਣੀ ਪਛਾਣ ਨੂੰ ਛੁਪਾਇਆ ਅਲੱਗ-ਅਲੱਗ ਆਈਡੀਜ਼ ਬਣਾਈਆਂ ਇਹ ਵਾਲੇ ਤਫ਼ਤੀਸ਼ ਕਰ ਰਹੇ ਆ ਜੀ ਤਫ਼ਤੀਸ਼ ਤੋਂ ਬਾਅਦ ਜੋ ਕਾਥਾਂਗੇ ਤੁਹਾਨੂੰ ਸਾਂਝੇ ਕੀਤੇ ਜਾਣਗੇ ਫਿਲਹਾਲ ਇਹ ਇਕੱਲਾ ਹੀ ਸੀਗਾ ਜੀ ਇਹਦੀ ਆਈਡੀ ਜਿਹੜੀ ਸੀਗੀ ਜਿਸ ਆਈਡੀ ਤੋਂ ਇਹ ਫਰੈਂਕ ਕੀਤਾ ਸੀਗਾ ਉਸ ਆਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆਂ ਅੱਗੋਂ ਤੱਕ ਪੀਸ ਦੇ ਵਿੱਚ ਜਿਸ ਤਰ੍ਹਾਂ ਇਸ ਤਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ ਉਹਦੇ ਮੁਤਾਬਕ ਅੱਗੋਂ ਇਹ ਚੀਜ਼ਾਂ ਤੋਂ ਤੀਸਰਾ ਵਿਸ਼ਾ ਹੈ ਕਿ ਗੋਲੀਆਂ ਜਿਹਨੇ ਮਾਰਦੀਆਂ ਹੈ ਇਹਨਾਂ ਅਫੀਸਰਾਂ ਨਾਲ ਹਲੇ ਲੱਭੀਆਂ ਨਹੀਂ ਇਹਨੇ ਆਪਣੀ ਆਈਡੀ ਤੇ ਪਿਸਤਲ ਦੀਆਂ ਫੋਟੋਆਂ ਵੀ ਲਾਈਆਂ ਗਈਆਂ ਜੀ ਉਹ ਸਾਰੀ ਰਿਕਵਰੀ ਹੋਏਗੀ ਧੰਨਵਾਦ ਥੈਂਕ ਯੂ ਜੀ